ਪਹਿਲੀ ਗੱਲ ਤੇ ਮੈਂ ਇਹ ਦੱਸ ਦਿਆਂ, ਜਿਹੜੀ ਪਹਿਲਾਂ ਇੰਸ਼ੋਰੈਂਸ ਸਕੀਮ ਸ਼ੁਰੂ ਕੀਤੀ ਸੀ ਪੰਜਾਬ ਸਰਕਾਰ ਨੇ, ਉਹ ਖਤਮ ਹੋ ਚੁੱਕੀ ਹੈ, ਲੇਕਿਨ ਉਹਦੇ ਸਿੱਟੇ ਬਹੁਤੇ ਵਧੀਆ ਨਹੀਂ ਰਹੇ।
ਹੂੰ ਹੂੰ
ਅੱਜ ਉਹਨਾਂ ਨਵੀਂ ਸਕੀਮ ਲਾਗੂ ਕੀਤੀ ਆ ਵੀ ਪੰਜਾਬ ਦੇ ਪੈਂਹਠ ਲੱਖ ਪਰਿਵਾਰ ਨੇ ਤੇ ਹਰ ਜੀਅ ਵਾਸਤੇ ਦਸ ਲੱਖ ਰੁਪਏ ਦਾ ਬੀਮਾ ਫ੍ਰੀ ਕੀਤਾ ਵੀ ਤੁਸੀਂ ਜਾਓ ਤੇ ਇਲਾਜ ਕਰਾ ਕੇ ਆ ਜਾਓ, ਕੋਈ ਫਾਰਮ ਨਹੀਂ ਭਰਨਾ, ਕੁਛ ਨਹੀਂ ਕਰਨਾ।
ਹੂੰ
ਪੋਸੀਬਿਲਿਟੀ ਆਧਾਰ ਕਾਰਡ ਉਹਦੀ ਕੋਈ ਬਕਾਇਦਾ ਤੌਰ ਤੇ ਕੁਛ ਬਣਾਇਆ ਹੋਊਗਾ ਵੀ ਆਧਾਰ ਕਾਰਡ ਦੇ ਕ੍ਰਾਈਟੀਰੀਆ ਹੋਵੇ ਜਾਂ ਕੋਈ ਵੋਟਰ ਕਾਰਡ ਹੋਵੇ, ਕੁਛ ਨਾ ਕੁਛ ਇਹੋ ਜਿਹਾ ਬਣਾਇਆ ਜ਼ਰੂਰ ਹੋਊਗਾ।
ਹੂੰ
ਲੇਕਿਨ ਭਗਵੰਤ ਮਾਨ ਸਾਹਿਬ ਇਸ ਕਰਕੇ ਵਧਾਈ ਦੇ ਪਾਤਰ ਨੇ ਵੀ ਇਹ ਬਹੁਤ ਜ਼ਰੂਰੀ ਸੀ।
ਹੂੰ
ਸਮਾਜਿਕ ਸੁਰੱਖਿਆ,
ਹੂੰ
ਐਜੂਕੇਸ਼ਨ, ਸਿਹਤ ਤੇ ਰੁਜ਼ਗਾਰ,
ਹੂੰ
ਰੋਟੀ ਕੱਪੜਾ ਔਰ ਮਕਾਨ ਜਿਹਨੂੰ ਪੰਜਾਬੀ ਚ ਕਹਿੰਦੇ ਅਸੀਂ,
ਹੂੰ
ਇਹ ਜ਼ਰੂਰੀ ਹੈ ਤੇ ਸਰਕਾਰ ਇਸ ਪਾਸੇ ਵੱਲੇ ਵਧ ਰਹੀ ਹੈ। ਜੇ ਇਹਨਾਂ ਨੇ ਪੈਂਹਠ ਲੱਖ ਲੋਕਾਂ ਵਾਸਤੇ, ਪੈਂਹਠ ਲੱਖ ਪਰਿਵਾਰਾਂ ਵਾਸਤੇ ਦਸ ਲੱਖ ਦਾ ਬੀਮਾ ਫਰੀ ਕੀਤਾ, ਤੁਸੀਂ ਕਰਵਾ ਸਕਦੇ ਹੋ, ਚੰਗੀ ਗੱਲ।
ਹੂੰ
ਪਰ ਇਹਦੇ ਵਿੱਚ ਜਿਹੜੀ ਦੋ ਹੋਰੀ ਬਦਮਾਸ਼ੀ ਹੋਣੀ, ਉਹਨੂੰ ਰੋਕਣ ਵਾਸਤੇ ਵੀ ਇਹਨਾਂ ਨੂੰ ਫਲਾਈਂਗ ਸਕੁਆਡ ਬਣਾਉਣੇ ਪੈਣਗੇ। ਇਹਦੇ ਵਿੱਚ ਬਕਾਇਦਾ ਤੌਰ ਤੇ ਇਹਨਾਂ ਨੂੰ ਫਿਰ ਜਿਹੜੀ ਹੈ ਜਿਹੜੀ ਬਦਮਾਸ਼ੀ ਵਿੱਚ ਹੋਣੀ ਨਾ, ਪ੍ਰਾਈਵੇਟ ਹਸਪਤਾਲ ਕਰਨੀ ਆ ਵੀ ਬੰਦੇ ਦਾ ਕੇਸ ਹੀ ਨਾ ਵਿਗਾੜ ਦਿਓ, ਬੰਦਾ ਬਚਦਾ ਬਚੇ, ਨਾ ਹੀ ਬਚਦਾ ਨਾ ਬਚੇ, ਲੇਕਿਨ ਇਹ ਦਸ ਲੱਖ ਰੁਪਏ ਪੂਰਾ ਕਰਨਾ ਆਪਣਾ, ਉਹ ਚੀਜ਼ ਨੂੰ ਰੋਕਣ ਵਾਸਤੇ ਫਲਾਈਂਗ ਸਕੁਆਡ ਬਣਾਉਣੇ ਪੈਣੇ।
ਹੂੰ
ਉਹਦੇ ਵਾਸਤੇ ਬਕਾਇਦਾ ਤੌਰ ਤੇ ਕੋਈ ਕਮੇਟੀਆਂ ਫਾਰਮ ਕਰਨੀਆਂ ਪੈਣਗੀਆਂ ਤੇ ਕਮੇਟੀਆਂ ਉਹਨਾਂ ਫਾਰਮ ਡਾਕਟਰ ਦੀਆਂ ਡਾਕਟਰ ਦੀਆਂ ਫਾਰਮ ਕਰਨੀਆਂ ਵੀ ਜਿਹੜੇ ਇਮਾਨਦਾਰ,
ਹੂੰ ਹੂੰ
ਜਿਹੜੇ ਆਪਣੇ ਦੇਸ਼ ਨੂੰ, ਆਪਣੀ ਕੌਮ ਨੂੰ, ਆਪਣੇ ਪੰਜਾਬੀ ਨੂੰ, ਆਪਣੇ ਸੂਬੇ ਨੂੰ ਸਮਰਪਿਤ ਹੋ। ਇੱਥੇ ਬੜਾ ਕੁਝ ਹੁੰਦਾ। ਮੈਂ ਉਹ ਡਾਕਟਰ ਵੇਖੇ ਸਰਕਾਰੀ ਨੌਕਰੀਆਂ ਕਰਦੇ ਸੀਗੇ ਤੇ ਜਦੋਂ ਜਦੋਂ ਕੋਈ ਡਾਕਟਰ, ਜਦੋਂ ਕਿ ਮਰੀਜ਼ ਬਕਾਇਦਾ ਤੌਰ ਤੇ ਉੱਥੇ ਇਲਾਜ ਕਰਾਉਣ ਵਾਸਤੇ ਆਉਂਦਾ ਸੀਗਾ, ਆਪਰੇਸ਼ਨ ਕਰਾਉਣ ਵਾਸਤੇ ਆਉਂਦਾ ਸੀਗਾ, ਉਹਨਾਂ ਨੂੰ ਜਿਹੜੇ ਥੱਲੇ ਬੰਦੇ ਹੁੰਦੇ ਸੀ ਉਹ ਦੋ ਦੋ ਤਿੰਨ ਲਿਫਾਫਿਆਂ ਦੀ ਪਰਚੀਆਂ ਦੇ ਦਿੰਦੇ ਸੀ।
ਹੂੰ
ਜਿਹੜੇ ਬੰਦੇ ਦਾ ਸੱਤ ਹਜ਼ਾਰ ਰੁਪਏ ਦਾ ਖਰਚਾ ਉਹਨੂੰ ਪੰਦਰਾਂ ਹਜ਼ਾਰ ਕਰਨਾ ਪੈਂਦਾ ਸੀ, ਪ੍ਰਾਈਵੇਟ ਹਸਪਤਾਲ ਖਰਚਾ ਹੋ ਜਾਂਦਾ ਸੀ ਤੇ ਬਾਕੀ ਸੱਤ ਹਜ਼ਾਰ ਰੁਪਈਆ ਵਾਪਸ ਆ ਜਾਂਦਾ ਸੀ ਉਹਨਾਂ ਕੋਲ।
ਹੂੰ
ਉਹ ਉਹਨਾਂ ਡਾਕਟਰ ਨੂੰ ਸੁਚੇਤ ਰਹਿਣਾ ਪਊਗਾ। ਇਸ ਕਰਕੇ ਇੱਕ ਕਮੇਟੀਆਂ ਇਹੋ ਜਿਹੀਆਂ ਬਣਨੀ ਚਾਹੀਦੀਆਂ ਡਾਕਟਰ ਦੀਆਂ, ਜਿਹੜੀਆਂ ਫਲਾਈਂਗ ਸਕੁਆਡ ਟਾਈਪ ਹੋਣ, ਜਿਹੜੀਆਂ ਹਸਪੀਟਲ ਜਾ ਕੇ ਚੈੱਕ ਕਰਨ ਵੀ ਤੁਹਾਡੇ ਕੋਲ ਕਿੰਨੇ ਮਰੀਜ਼ ਆਏ ਆ, ਕਿੰਨੇ ਵਜੇ ਆਏ ਆ, ਕਿੰਨੇ ਦਿਨਾਂ ਤੋਂ ਹਸਪੀਟਲ, ਬਿਮਾਰੀ ਕਿਹੜੀ ਆ, ਹੁਣ ਤੱਕ ਟਰੀਟ ਕੀ ਕੀਤਾ ਗਿਆ, ਉਹਨੂੰ ਕਿਹੜੀ ਜਿਹੜੀ ਦਵਾਈ ਦਿੱਤੀ ਗਈ, ਉਹ ਸਾਰੀ ਉਹ ਰੱਖਣਾ ਪਊਗਾ ਇਹਨਾਂ ਨੂੰ, ਨਿਗਰਾਨ ਨਿਗਰਾਨ ਭਰਤੀ ਕਰਨੇ ਪੈਣਗੇ।
ਹੂੰ
ਕਿਉਂਕਿ ਆਮ ਤੌਰ ਤੇ ਮੈਂ ਹਸਪੀਟਲ 'ਚ ਵੇਖਿਆ ਕੀ ਹੈ, ਜਦੋਂ ਕਿਤੇ ਹਸਪੀਟਲ ਨੂੰ ਪਤਾ ਲੱਗ ਜਾਂਦਾ ਵੀ ਇਹਦਾ ਕੰਪਰੀਹੈਂਸਿਵ ਬੀਮਾ ਹੋਇਆ ਤੇ ਫਿਰ ਉਹ ਮਰੀਜ਼ ਨੂੰ ਉੱਠਣ ਨਹੀਂ ਦਿੰਦੇ ਆਪਣੇ ਹਸਪੀਟਲ ਦੇ ਵਿੱਚ, ਜਿੰਨਾ ਚਿਰ ਵੱਡਾ ਸਾਰਾ ਬਿੱਲ ਨਾ ਬਣ ਜਾਏ।
ਹੂੰ ਬਿਲਕੁਲ।
ਇੱਕ ਹਸਪੀਟਲ ਮੈਂ ਨਾਂ ਨਹੀਂ ਲੈਣਾ, ਉਹ ਚੰਗੀ ਭਲੀ ਕੁੜੀ ਸੀ, ਉਹਦਾ ਅੱਗੇ ਜਾਣ ਬੁੱਝ ਕੇ ਵਿਗਾੜਤਾ ਵੀ ਇਹਦਾ ਬੀਮਾ ਹੈਗਾ, ਵੱਧ ਤੋਂ ਵੱਧ ਪੈਸੇ ਖਿੱਚਣੇ।
ਹੂੰ
ਉਹਨਾਂ ਲੋਕਾਂ ਨੂੰ ਨੱਥ ਪਾਉਣੀ ਪਊਗੀ। ਇਹਦੇ ਵਾਸਤੇ ਭਗਵੰਤ ਮਾਨ ਸਾਹਿਬ ਨੂੰ ਕਵਾਂਗੇ ਵੀ ਇਹਦੇ ਵਾਸਤੇ ਫਲਾਈਂਗ ਸਕੁਐਡ ਬਣਾਓ, ਇਮਾਨਦਾਰ ਡਾਕਟਰ ਹੋਣ, ਉਹਨਾਂ ਦੇ ਉੱਤੇ ਕਿਸੇ ਐਮਐਲਏ ਨਾ ਕੋਈ ਫੋਨ ਕਰੇ ਉਹਨਾਂ ਨੂੰ ਵੀ ਤੂੰ ਇਹਦਾ ਇਲਾਜ ਕਰਨਾ, ਇਹ ਨਾ ਕਰੇ ਕੋਈ।
ਹੂੰ। ਹੂੰ।
ਉਹਨਾਂ ਦੇ ਉੱਤੇ ਘੱਟੋ ਘੱਟ ਜਿਹੜਾ ਮਿਨਿਸਟਰ ਤੇ ਚੀਫ ਮਿਨਿਸਟਰ ਤੇ ਚੀਫ ਸੈਕਟਰੀ ਤੇ ਚੀਫ ਡਾਇਰੈਕਟਰ ਜਨਰਲ ਪੁਲਿਸ, ਇਹਦੀ ਨਿਗਰਾਨੀ ਹੋਣੀ ਚਾਹੀਦੀ, ਨਿਗਰਾਨ ਦੇ ਉੱਤੇ ਵੀ ਨਿਗਰਾਨ। ਤੇ ਨਹੀਂ ਤੇ ਇਹ ਤੁਹਾਡੀ ਸਕੀਮ ਬਿਲਕੁਲ ਫਲੌਪ ਕਰ ਦੇਣੀ ਇਹਨਾਂ ਪ੍ਰਾਈਵੇਟ ਹਸਪਤਾਲ ਦੇ ਲੁਟੇਰਿਆਂ ਨੇ, ਲੁੱਟਣਾ ਰੱਜ ਕੇ। ਉਹਨਾਂ ਕਹਿੰਦਾ ਦਸ ਲੱਖ ਪੂਰਾ ਕਰੋ, ਭਾਵੇਂ ਕਿਤੇ ਢਿੱਡ ਪੀੜ ਹੋਈ ਕੱਲ੍ਹ ਦਾਖਲ ਹੋ, ਦਸ ਲੱਖ ਪੂਰਾ ਕਰੋ।
ਬਿਲਕੁਲ ਸਹੀ ਗੱਲ ਹੈ।
ਇਹ ਚੀਜ਼ਾਂ ਨੂੰ ਰੋਕਣਾ ਪਊਗਾ। ਬਾਕੀ ਤੁਹਾਡੀ ਸਕੀਮ ਠੀਕ ਹੈ। ਇਹੋ ਜਿਹੀਆਂ ਸਕੀਮਾਂ ਆਮ ਤੌਰ ਤੇ ਉੱਥੇ ਲਾਗੂ ਹੁੰਦੀਆਂ ਜਿੱਥੇ ਦੇਵਤਿਆਂ ਦੇ ਲੋਕ ਰਹਿੰਦੇ, ਨਹੀਂ ਵੀ ਨਹੀਂ, ਇਹਦਾ ਇਲਾਜ ਆਪਾਂ ਇਹੋ ਹੀ ਕਰਨਾ ਹੀ ਕਰਨਾ।
ਹੂੰ। ਹੂੰ।
ਤੇ ਦੂਸਰੀ ਚੀਜ਼ ਮੈਂ ਗੱਲ ਕਹੂੰਗਾ ਵੀ ਅੰਮ੍ਰਿਤਸਰ ਦਾ ਗੁਰੂ ਨਾਨਕ ਹਸਪੀਟਲ ਜਦੋਂ ਨਵਾਂ ਨਵਾਂ ਬਣਿਆ ਸੀ ਨਾ,
ਹੂੰ। ਹੂੰ।
ਉੱਤਰੀ ਭਾਰਤ ਦਾ ਪਹਿਲਾ ਹਸਪੀਟਲ ਸੀ ਜਿੱਥੇ ਲੋਕ ਇਲਾਜ ਕਰਾਉਣ ਵਾਸਤੇ ਜਿਹੜੀ ਪੂਰੇ ਦੇਸ਼ ਤੋਂ ਆਉਂਦੇ ਸੀ। ਉਹਨਾਂ ਦੇ ਇਲਾਜ ਹੁੰਦੇ ਸੀ, ਫ੍ਰੀ ਹੁੰਦੇ ਸੀ, ਲੋਕ ਤੰਦਰੁਸਤ ਹੋ ਕੇ ਘਰਾਂ ਜਾਂਦੇ ਸੀਗੇ।
ਹੂੰ।
ਲੇਕਿਨ ਜਿਉਂ ਆ ਬਿਮਾਰੀ ਪ੍ਰਾਈਵੇਟ ਹਸਪੀਟਲ ਦੀ ਪਈ ਤੇ ਸਰਕਾਰੀ ਡਾਕਟਰ ਉਹਨਾਂ ਦੇ ਜਿਹੜੇ ਸੀ ਕੈਂਸਰ ਦਾ, ਮਾਇਆ ਦੇ ਕੈਂਸਰ ਦਾ ਸ਼ਿਕਾਰ ਹੋ ਗਏ।
ਹੂੰ।
ਉਹਨਾਂ ਨੇ ਆਪਣੇ ਹਸਪੀਟਲ ਮਰੀਜ਼ ਸੀ ਵਿਗਾੜੇ ਤੇ ਉੱਥੇ ਪ੍ਰਾਈਵੇਟ ਹਸਪੀਟਲ ਭੇਜਣੇ, ਮੁੜ ਕੇ ਸ਼ਾਮ ਨੂੰ ਲਾ ਕੇ ਜਾ ਕੇ ਇਲਾਜ ਉੱਥੇ ਕਰਨਾ। ਤੇ ਜੇ ਕਿਤੇ ਇਹੋ ਜਿਹੇ ਹਸਪੀਟਲ, ਗੁਰੂ ਨਾਨਕ ਹਸਪੀਟਲ ਆ, ਤੁਹਾਡੇ ਪਟਿਆਲੇ ਦਾ ਰਵਿੰਦਰ ਵੇਖ ਰਵਿੰਦਰ ਹਸਪੀਟਲ ਆ, ਲੁਧਿਆਣੇ ਦੇ ਹਸਪੀਟਲ, ਵੱਡੇ ਵੱਡੇ ਹਸਪੀਟਲ, ਸਰਕਾਰ ਜੇ ਕਿਤੇ ਆਪਣੇ ਲੈਵਲ ਤੇ ਚਲਾਵੇ ਤੇ ਮੇਰੇ ਖਿਆਲ ਹੋਰ ਬੈਟਰ ਹੋ ਜੇ, ਹੋਰ ਵਧੀਆ ਹੋ ਜੇ।
ਰਜਿੰਦਰਾ, ਰਜਿੰਦਰਾ। ਹੂੰ।
ਸਰਕਾਰ ਕੋਲ ਕਿਹੜੀ ਕਿਹੜੀ ਚੀਜ਼ ਨਹੀਂ ਹੋ ਸਕਦੀ। ਤੇ ਪ੍ਰਾਈਵੇਟ ਹਸਪੀਟਲਾਂ ਤੋਂ ਬਹੁਤੀ ਤੁਸੀਂ ਆਸ ਨਾ ਰੱਖਿਓ ਵੀ ਉਹ ਤੁਹਾਨੂੰ ਕਿਸੇ ਪ੍ਰਕਾਰ ਦਾ ਬਹੁਤਾ ਸਹਿਯੋਗ ਦੇਣਗੇ।
ਹੂੰ।
ਇੱਥੇ ਅੰਮ੍ਰਿਤਸਰ ਦੇ ਇੱਕ ਹਸਪੀਟਲ, ਅੱਜ ਕੱਲ੍ਹ ਉਹਦੇ ਕਈ ਸ਼ਹਿਰਾਂ ਦੇ ਵਿੱਚ ਉਹਨੂੰ ਹਸਪੀਟਲ ਖੋਲ੍ਹੇ ਨਾਲ ਉਹਦੇ। ਉਹਨਾਂ ਲੋਕਾਂ ਨੇ ਕੀ ਕੀਤਾ ਵੀ ਇੱਕ ਆਰਮੀ ਵਾਲੇ ਨੇ, ਉਹਨਾਂ ਦੀ ਇੱਕ ਬੀਮਾ ਸਕੀਮ ਹੈ, ਉਸ ਆਰਮੀ ਦੇ ਸਾਬਕਾ ਆਰਮੀ ਜਿੱਥੇ ਮਰਜ਼ੀ ਹਸਪੀਟਲ ਜਾਵੇ ਤੇ ਬਕਾਇਦਾ ਤੌਰ ਤੇ ਆਪਣਾ ਇਲਾਜ ਕਰਾਵੇ ਤੇ ਆਏ, ਪੇਮੈਂਟ ਉਹਦੀ ਆਰਮੀ ਕਰਦੀ ਸੀ। ਉਸ ਹਸਪੀਟਲ ਨੇ ਬਕਾਇਦਾ ਤੌਰ ਤੇ ਆਪਣੀ ਪਠਾਨਕੋਟ ਵਾਲੀ ਬ੍ਰਾਂਚ ਦੇ ਵਿੱਚ
ਹੂੰ।
ਜਾਲੀ ਬਿੱਲ ਬਣਾਏ, ਜਾਲੀ ਇਲਾਜ ਕੀਤੇ, ਜਾਲੀ ਲੋਕਾਂ ਦੀਆਂ ਜਿਹੜੀਆਂ ਸੀ ਉਹ ਸਰਵਿਸ ਬੁੱਕਾਂ ਭਰੀਆਂ। ਕੀ ਕੀਤਾ ਕਾਲਾ ਮਾਲਾ ਦੀ ਆਖਰ ਤੇ ਇੱਕ ਇਮਾਨਦਾਰ ਅਫਸਰ ਆਰਮੀ ਆਇਆ, ਉਹਨੇ ਆ ਕੇ ਇਨਕੁਆਇਰੀ ਕਰਾਈ ਤੇ ਫਿਰ ਉਹ ਡਾਕਟਰ ਤੇ ਡਾਕਟਰ ਦੀ ਪਤਨੀ ਤੇ ਡਾਕਟਰ ਦੇ ਬਾਕੀ ਪਰਿਵਾਰ ਨੂੰ ਜਿਹੜੀ ਸੀ ਘੱਟੋ ਘੱਟ ਸਾਲ ਭਰ ਜੇਲ੍ਹ ਰਹਿਣਾ ਪਿਆ, ਫਿਰ ਜਾ ਕੇ ਉਹਨਾਂ ਦੀ ਜ਼ਮਾਨਤ ਹੋਈ ਤੇ ਅਜੇ ਵੀ ਉਹ ਕੇਸ ਚੱਲਦਾ, ਪਤਾ ਨਹੀਂ ਕੀ ਬਣਨਾ।
ਜੀ।
ਤੇ ਜੇ ਆਰਮੀ ਨੇ ਲੋਕਾਂ ਨੇ ਬਖਸ਼ਿਆ, ਜਿਹੜੇ ਸਾਡੀਆਂ ਸਰਹੱਦਾਂ ਦੀ ਰਾਖੀ ਕਰਦੇ, ਜਿਨ੍ਹਾਂ ਦੀ ਬਦੌਲਤ ਅਸੀਂ ਅੱਜ ਸੇਫ ਮੁੱਖ ਮਹਿਸੂਸ ਕਰਦੇ ਹਾਂ, ਤੇ ਬਾਕੀ ਕੀ ਰਹਿ ਗਿਆ? ਇੰਨਾ ਕੁ ਭਗਵੰਤ ਮਾਨ ਜੀ ਸਾਡੀ ਬੇਨਤੀ ਹੈ ਕਿ ਤੁਹਾਡੀ ਸਕੀਮ ਬਹੁਤ ਵਧੀਆ, ਵਾਕਿਆ ਹੀ ਪੈਂਹਠ ਲੱਖ ਪਰਿਵਾਰਾਂ ਨੂੰ ਜੇ ਕਿਤੇ ਦਸ ਲੱਖ ਪਰ ਪਰਸਨ ਜਿਹੜੀ ਹੈ ਇਹ ਤੁਸੀਂ ਸਹੂਲਤ ਦੇ ਦਿੱਤੀ। ਸਾਰੇ ਲੋਕ ਬਿਮਾਰ ਨਹੀਂ ਹੁੰਦੇ, ਸਾਰੇ ਹਸਪੀਟਲ ਜਾਂਦੇ ਨਹੀਂ। ਜਿਹੜਾ ਬਹੁਤਾ ਬਿਮਾਰ ਹੁੰਦਾ ਉਹੀ ਜਾਂਦਾ, ਕਿਸੇ ਨੂੰ ਢਿੱਡ ਪੀੜ ਹੋ ਗਈ, ਕਿਸੇ ਨੂੰ ਸਿਰ ਪੀੜ ਹੋ ਗਈ, ਉਹ ਲਾਗੇ ਕਿਤੇ ਕੈਮਿਸਟ ਕੋਲ ਦਵਾਈ ਲੈ ਕੇ ਆਪਣਾ ਗੁਜ਼ਾਰਾ ਕਰ ਲੈਂਦਾ। ਲੇਕਿਨ ਜਦੋਂ ਕਿਸੇ ਨੂੰ ਮੇਜਰ ਕੋਈ ਡਿਜ਼ੀਜ਼ ਹੁੰਦੀ ਆ ਉਦੋਂ ਜਾਂਦੇ, ਲੇਕਿਨ ਜਦੋਂ ਕਿਤੇ ਵੱਡੇ ਹਸਪਤਾਲ ਚਲੇ ਗਏ, ਉਹਨਾਂ ਨੇ ਢਿੱਡ ਪੀੜ ਨੂੰ ਲੰਮੇ ਪਾ ਦੇਣਾ ਉੱਥੇ ਪੈ ਜਾਏ। ਉਹਦੇ ਵਾਸਤੇ ਤੁਹਾਨੂੰ ਕੁਝ ਕੁ ਟੀਮਾਂ ਜਿਹੜੀਆਂ ਸਥਾਪਿਤ ਕਰਨੀਆਂ ਪੈਣੀਆਂ, ਉਹਦੇ ਵਾਸਤੇ ਬਕਾਇਦਾ ਤੌਰ ਤੇ ਤੁਹਾਨੂੰ ਉਹਨਾਂ ਟੀਮ ਨਿਗਰਾਨ ਬਣਾਉਣੇ ਪੈਣੇ ਆ। ਜੇ ਕੋਈ ਹਸਪੀਟਲ ਵਾਲਾ ਇਹੋ ਜਿਹੀ ਹੇਰਾਫੇਰੀ ਕਰਦਾ ਪਕੜਿਆ ਜਾਂਦਾ ਤਾਂ ਉੱਤੇ ਸਿੱਧਾ ਕੇਸ ਕਰਕੇ ਅੰਦਰ ਕਰੋ। ਦੋ ਚਾਰ ਕਰ ਦਿੱਤੇ ਤੇ ਬਾਕੀ ਆਪੇ ਬੰਦੇ ਦੇ ਪੁੱਤ ਬਣ ਜਾਣਗੇ। ਇਸ ਕਰਕੇ ਹੇਰਾਫੇਰੀ ਤੋਂ ਬਚਾਉਣਾ ਤਾਂ ਕਿ ਅਸੀਂ ਖਜ਼ਾਨਾ ਵੀ ਬਚਾ ਸਕੀਏ ਤੇ ਲੋਕਾਂ ਨੂੰ ਸਹੀ ਇਲਾਜ ਵੀ ਮਿਲ ਸਕੇ।
ਬਿਲਕੁਲ।
ਜਿਹਦਾ ਦੋ ਦਿਨ ਚ ਠੀਕ ਹੋਣਾ ਉਹਨੂੰ ਤੇ ਵੀਹ ਦਿਨ ਲੰਮੇ ਪਾ ਛੱਡੋਗੇ, ਕੀ ਕਰੋਗੇ ਤੁਸੀਂ?
ਹੂੰ।
ਵੀਹ ਦਿਨ ਤੇ ਵਿਹਲਾ ਬਾਤਾ ਕਿ ਤੁਸੀਂ ਉਹਨੂੰ ਇੱਕ ਦਾ ਕੇਸ ਵਿਗਾੜਤਾ ਤੁਸੀਂ।
ਹੂੰ।
ਇਸ ਕਰਕੇ ਸਕੀਮ ਬਹੁਤ ਵਧੀਆ ਭਗਵੰਤ ਮਾਨ ਜੀ, ਵਾਕਈ ਤੁਸੀਂ ਗੱਲ ਕਹੀ ਆ, ਜਿਹੜੇ ਕਹਿੰਦੇ ਅਸੀਂ ਇੱਕ ਬੰਦੇ ਨੂੰ ਇੱਕ ਸਾਲ ਦੀ ਜ਼ਿੰਦਗੀ ਵਧਾ ਦਈਏ ਤੇ ਬਹੁਤ ਵੱਡੀ ਗੱਲ।
ਹੂੰ।
ਉਹਨਾਂ ਗੱਲ ਸੁਣਾਈ ਵੀ ਪਚਵੰਜਾ ਸਾਲ ਦੀ ਉਮਰ 'ਚ ਬੰਦਾ ਚਲੇ ਜਾਂਦਾ ਤੇ ਉਹਨੂੰ ਵੱਡਾ ਕੀਤਾ ਜਾਂਦਾ।
ਹੂੰ।
ਕਹਿੰਦੇ ਯਾਰ ਸਾਲ ਤੇ ਪਚਵੰਜਾ, ਅੱਜ ਕੱਲ੍ਹ ਇੰਨੀ ਕੁ ਉਮਰ ਹੈਗੀ ਹੈ ਜੀ ਬਸ।
ਹੂੰ।
ਅੱਜ ਦੀ ਡੇਟ ਦੇ ਵਿੱਚ ਸਾਡੇ ਦੇਸ਼ ਦੇ ਵਿੱਚ ਜਿਹੜੀਆਂ ਇਹ ਜਿਹੜੀਆਂ ਮੈਡੀਸਨ ਦੇ ਕਰਕੇ ਜਿਸ ਤਰੀਕੇ ਨਾਲ ਸਾਡੀ ਉਮਰ ਜਿਹੜੀ ਉਹ ਅੱਸੀ ਨੱਬੇ ਸਾਲ ਤੱਕ ਚਲੀ ਜਾ ਚੁੱਕੀ ਹੈ।
ਹੂੰ।
ਪਹਿਲਾਂ ਠੀਕ ਹੈ ਸੱਠ ਸਾਲ ਉਮਰ ਹੁੰਦੀ ਸੀ ਜਦੋਂ ਇਲਾਜ ਨਹੀਂ ਸੀ ਹੈਗੇ, ਹੁਣ ਉਮਰ ਵੱਧ ਚੁੱਕੀ ਸਾਡੀ। ਤੁਸੀਂ ਜਾਪਾਨ ਚਲ ਜਾਓ ਤੇ ਤੁਹਾਨੂੰ ਸੌ ਸਾਲ ਦੇ ਬਜ਼ੁਰਗ ਵੀ ਮਿਲਣਗੇ, ਲੇਕਿਨ ਉਹ ਲੋਕ ਉੱਥੋਂ ਦੇ ਕੰਟਰੀ ਜਿਹੜੇ ਉਹ ਆਪਣੇ ਬਜ਼ੁਰਗਾਂ ਦੀ ਹਿਫਾਜ਼ਤ ਕਰਦੇ ਆ, ਉਹਨਾਂ ਦਾ ਇਲਾਜ ਕਰਦੇ ਆ, ਉਹਨਾਂ ਨੂੰ ਪੂਰੀ ਸੁਰੱਖਿਅਤ ਰੱਖਦੇ ਨੇ। ਇਸ ਕਰਕੇ ਸਾਨੂੰ ਵੀ ਚਾਹੀਦਾ ਵੀ ਜੇ ਤੁਸੀਂ ਦਸ ਲੱਖ ਦਾ ਬੀਮਾ ਰੱਖਿਆ ਤੇ ਇਹਦੇ ਨਾਲ ਨਿਗਰਾਨ ਜ਼ਰੂਰ ਰੱਖੋ ਆ ਲੁਟੇਰੇ ਜਿਹੜੇ ਹਸਪੀਟਲ ਉਹਨਾਂ ਨੂੰ ਨੱਥ ਪਾਉਣ ਵਾਸਤੇ।